ਦੇ ਵਿੱਚ ਇੱਕ ਬਲਾਸਟ ਹੁੰਦਾ ਹੈ, ਧਮਾਕਾ ਹੁੰਦਾ ਹੈ, ਜਿਸ ਦੇ ਨਾਲ ਅਨੇਕਾਂ ਜਾਨਾਂ ਇੱਥੇ ਗਈਆਂ ਨੇ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਆਲੇ ਦੁਆਲੇ ਦੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਸ਼ਟਰ ਤੱਕ ਪੱਟੇ ਗਏ ਨੇ।
60-70 ਬੰਦੇ ਅਸੀਂ ਆਪਾਂ ਦੇਖੇ ਆਪਣੇ ਅੱਖਾਂ ਮੂਹਰੇ ਤੇ ਉੱਥੇ ਬਹੁਤ ਜ਼ਿਆਦਾ ਹਾਲਤ ਗੰਭੀਰ ਆ ਉਹਨਾਂ ਦੀ।
ਬੋਡੀਆਂ ਦੇ
ਹਾਂਜੀ, ਬੋਡੀਆਂ ਦੇ ਕੱਪੜੇ ਤੱਕ ਹੈ ਨਹੀਂਗੇ।
17-18 ਜਣਿਆਂ ਦੀ ਮੌਤ ਹੋ ਚੁੱਕੀ ਹੈ।
ਕਿਉਂਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਦੁਕਾਨਾਂ ਨੇ ਜਿਹੜੀਆਂ ਦੁਕਾਨਾਂ ਦੇ ਅੰਦਰ ਤੱਕ ਜਿਹੜਾ ਇਹ ਬਲਾਸਟ ਹੋਇਆ ਹੈ, ਸਮਾਨ ਸੀਗਾ ਜਿਹੜਾ ਉਹ ਹਾਲੇ ਤੱਕ ਧੂੰਆਂ ਨਿਕਲ ਰਿਹਾ। ਤਕਰੀਬਨ 2-2.5 ਘੰਟੇ ਹੋ ਗਏ ਨੇ ਬਲਾਸਟ ਹੋਏ ਨੂੰ। ਇਹ ਟੈਂਕਰ ਦਾ ਇੰਨਾ ਧਮਾਕਾ ਜ਼ਬਰਦਸਤ ਸੀ ਕਿ ਇਹ ਦੁਕਾਨਾਂ ਦੇ ਜਿਹੜੇ ਸ਼ਟਰ ਨੇ, ਇਹ ਦੁਕਾਨਾਂ ਦੇ ਸ਼ਟਰ ਆਪਣੇ ਆਪ ਇਹ ਜਿਹੜੇ ਖੁੱਲ ਗਏ ਨੇ।
6 ਬੰਦੇ ਇਹਨਾਂ ਦੇ ਘਰ ਦੇ ਝੁਲਸੇ ਮੈਂਬਰ ਬੱਚੇ ਜਿਹੜੇ ਅਸੀਂ ਆਪਣੇ ਹੱਥੀਂ ਚੱਕ ਕੇ ਪਾਏ ਆ ਗੱਡੀ 'ਚ।
ਇਹ ਬਚਾਇਆ ਜੀ ਉਹਨਾਂ ਦਾ ਜਿਹੜੇ ਇੱਥੇ ਲੋਕ ਸੀਗੇ।
ਕੰਡੀਸ਼ਨ ਖਰਾਬ ਆ, ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ। ਉਹਨਾਂ ਦੇ ਸਰੀਰ ਦੀ ਚਿੱਟੀ ਚਰਬੀ ਬਾਹਰ ਆ ਚੁੱਕੀ ਆ।
ਬਹੁਤ ਬੰਦੇ ਦੇ ਸਾਰੇ ਇੱਥੇ ਹੀ ਨਾ ਸਾਰੇ ਸੜ ਗਏ ਜਿੰਨੇ ਵੀ ਆ, ਹਸਪਤਾਲ ਲੈ ਗਿਆ, ਚਮੜੀ ਸਾਰੀ ਉੱਪਰਲੀ ਜਲ ਗਈ ਉਹ ਆ।
ਆ ਜਿਹੜਾ ਕੰਮ ਕਰੀ ਜਾਂਦੇ ਇਹ ਕਿਉਂ ਚੱਕਦੇ ਆ? ਇਹ ਕਿਉਂ ਚੱਕੀ ਜਾਂਦੇ? ਇਹ ਕਿਉਂ ਚੱਕਦੇ? ਇਹ ਇੱਥੇ ਕੋਈ ਆਵੇ ਇਹਨੀ ਰਾਤੋਂ ਰਾਤ ਚੱਕ ਦੇਣਾ, ਇਹਨੀ ਕੰਮ ਖਤਮ ਕਰ ਦੇਣਾ। ਨਹੀਂ ਕਿਉਂ ਕਰ ਦੇਣਾ ਕੰਮ ਖਤਮ? ਇੱਥੇ ਕੋਈ ਆਵੇ, ਮੰਤਰੀ ਆਵੇ, ਕੋਈ ਦੇਖਣ ਆਣ ਕੇ ਇਹ ਨੁਕਸਾਨ ਕਿਹਨ ਦੇਣਾ? ਇਹ ਮੈਂ ਅਫਸਰਾਂ ਦੀ ਵੀਡੀਓ ਬਣਾਈ, ਉਹਨੇ ਆਪਸ ਵਿੱਚ ਲਿਖਿਆ ਵੀ ਗੱਡੀ 'ਚ ਬਿਲਕੁਲ ਗੈਸ ਹੈ ਨਹੀਂ ਸੀ। ਜੇ ਗੈਸ ਹੈ ਨਹੀਂ ਤਾਂ ਲੋਕਾਂ ਦੇ ਘਰਾਂ ਤੱਕ ਐਵੇਂ ਗੈਸ ਚਲ ਗਈ ਉਹ। ਆਹ ਦੇਖੋ ਵੀਡੀਓ ਚੱਲਦੀ ਪਈ ਆ, ਲਿਖਦੇ ਪਏ ਗੱਡੀ ਦੇ ਉੱਤੇ।
ਤੇ ਏਸੀ ਬਲਾਸਟ ਹੋਣ ਨਾਲ ਮੇਰੇ ਕਾਫੀ ਮੈਂ ਸਮਾਨ ਵੀ ਪਾਇਆ ਹੋਇਆ ਸੀ, ਮਸ਼ੀਨਾਂ ਵੀ ਮੇਰੇ ਬਹੁਤ ਸੀਗੀਆਂ, ਕੱਪੜਾ ਕਾਫੀ ਸੀਗਾ ਮੇਰਾ, ਕਿਉਂਕਿ ਮੈਂ ਬਾਹਰਲੇ ਵੀ ਭੇਜਦੀ ਹਾਂ ਕਾਫੀ ਕੱਪੜੇ, ਮੇਰੇ ਸਾਰੇ ਸੜ ਗਏ ਜੋ ਕੁਛ ਵੀ ਸੀ।
ਜੀ ਜਾਨੀ ਨੁਕਸਾਨ ਕਿੰਨਾ ਕੁ ਹੋਇਆ, ਕਿੰਨੇ ਕੁ ਲੋਕਾਂ ਦੀ ਮੌਤ ਹੋਈ ਜੀ?
ਜਾਨੀ ਨੁਕਸਾਨ ਵੀ ਬਹੁਤ ਆ। ਮੇਰੇ ਨਾਲ ਕੰਮ ਕਰਦੇ ਸੀ ਆਂਟੀ ਤੇ ਉਹ ਤਰਪਾਈਆਂ ਕਰਦੇ, ਉਹ ਤਾਂ ਇੱਥੇ ਨਾਲ ਹੀ ਆ, ਉਹ ਦੋਨੇ ਤੀਵੀਂ ਆਦਮੀ ਸੜ ਗਏ।
ਬਹੁਤ ਜ਼ਿਆਦਾ ਮਾਹੌਲ ਖਰਾਬ ਹੈ ਜੀ। ਪਤਾ ਨਹੀਂ ਕਿੰਨੇ ਬੰਦੇ ਯਾਰ ਭਾਈ, ਟੇਬਲ ਵੀ ਨਹੀਂ ਮਿਲੇ, ਬੈੱਡ ਵੀ ਨਹੀਂ ਮਿਲਦੇ, ਕੱਪੜੇ ਵੀ ਹੈ ਨਹੀਂ ਸੀਗੇ।
ਤੇ ਗੱਡੀਆਂ ਇੱਧਰ ਦੀ ਕੱਢਦੇ ਆ, ਇੱਧਰ ਦੀ ਵੇ ਨਹੀਂਗਾ ਕੋਈ ਨਿਕਲਣ ਦਾ, ਕਿਉਂਕਿ ਛੋਟਾ ਰਾਹ ਆ, ਤੁਸੀਂ ਵੀ ਦੇਖ ਸਕਦੇ ਆ। ਇੱਧਰ ਨੂੰ ਨਹੀਂ ਆ, ਬਲੈਕ ਕਰਦੇ ਆ, ਚੋਰੀ ਸਿਲੰਡਰ ਭਰਦੇ ਆ, ਇੱਧਰ ਨੂੰ ਗਏ ਆ ਕਿਤੇ ਜਾਣ ਲੱਗੇ ਤਾਂ।
ਪ੍ਰਸ਼ਾਸਨ ਨੂੰ ਸਾਰਾ ਪਤਾ ਕੀ ਹੋ ਰਿਹਾ ਇੱਥੇ, ਬਲੈਕ ਹੋ ਰਹੀ ਹੈ ਏਰੀਆ 'ਚ ਪੂਰੀ। ਇਹ ਪ੍ਰਸ਼ਾਸਨ ਨੂੰ ਲੈ ਕੇ ਘੰਟੇ ਬਾਅਦ ਮਤਲਬ ਗੱਡੀਆਂ ਐਂਬੂਲੈਂਸ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਆਈਆਂ। ਸਾਰੇ ਏਰੀਆ 'ਚ ਪਤਾ ਬਲੈਕ ਹੋ ਰਹੀ ਏਰੀਆ 'ਚ ਗੈਸ ਦੀ।
ਗੱਡੀ ਵਿੱਚ ਵੱਜੀ ਆ, ਜਿਹੜਾ ਟੈਂਕਰ ਆ ਇਹ ਪਰੇ ਆਊਟਸਾਈਡ ਨੂੰ ਜਾ ਰਿਹਾ, ਇਹਦਾ ਕੋਈ ਮਤਲਬ ਨਹੀਂ ਹੈਗਾ। ਇਹ ਜਿਹੜਾ ਮੇਨ ਟੈਂਕ ਆ, ਇਹ ਸਿੱਧਾ ਮੇਨ ਰੋਡ ਜੀਟੀ ਰੋਡ ਤੇ ਜਾਣਾ ਚਾਹੀਦਾ। ਇਹ ਸਾਈਡ ਨੂੰ ਜਾਣ ਡਿਆ, ਇਹ ਪਤਾ ਨਹੀਂ ਕਿਹੜੀ ਵਜ੍ਹਾ ਕਰਕੇ ਇੱਧਰ ਨੂੰ ਜਾਣ ਡਿਆ। ਇਹ ਕੋਈ ਗੱਡੀ ਵੱਜੀ ਆ ਵਿੱਚ, ਉਹਦੇ ਨਾਲ ਇਹ ਬਲਾਸਟ ਹੋਇਆ ਇਹ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਪਿੰਡ ਮੰਡਿਆਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਇਹ ਜਿਹੜਾ ਗੈਸ ਦਾ ਟੈਂਕਰ ਹੈ, ਇਸ ਦੇ ਵਿੱਚ ਇੱਕ ਬਲਾਸਟ ਹੁੰਦਾ ਹੈ, ਧਮਾਕਾ ਹੁੰਦਾ ਹੈ, ਜਿਸ ਦੇ ਨਾਲ ਅਨੇਕਾਂ ਜਾਨਾਂ ਇੱਥੇ ਗਈਆਂ ਨੇ। ਤਾਂ ਖਾਸ ਤੌਰ ਤੇ ਜਾਨੀ ਅਤੇ ਮਾਲੀ ਨੁਕਸਾਨ ਇਸ ਇਲਾਕੇ ਦੇ ਵਿੱਚ ਹੋਇਆ ਹੈ। ਤੇ ਧਮਾਕੇ ਦੀ ਜੇ ਗੱਲ ਕਰ ਲਈਏ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਆਲੇ ਦੁਆਲੇ ਦੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਸ਼ਟਰ ਤੱਕ ਪੱਟੇ ਗਏ ਨੇ। ਤਾਂ ਇੱਥੋਂ ਦੇ ਸਥਾਨਕ ਲੋਕ ਨੇ, ਗੱਲਬਾਤ ਕਰਦੇ ਆ। ਭਾਈ ਸਾਹਿਬ ਹੁਣੀ ਇੱਥੇ ਨੇ। ਭਾਈ ਸਾਹਿਬ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਹਾਂਜੀ, ਇਸੇ ਪਿੰਡ ਦੇ ਆ ਜੀ।
ਇਹ ਧਮਾਕਾ ਕਿਵੇਂ ਹੁੰਦਾ, ਬਲਾਸਟ ਕਿਵੇਂ ਹੁੰਦਾ ਜੀ?
ਧਮਾਕਾ ਗਿਆ ਗੱਡੀ ਵਿੱਚ ਵੱਜੀ ਆ। ਜਿਹੜਾ ਟੈਂਕਰ ਆ ਇਹ ਪਰੇ ਆਊਟ ਸਾਈਡ ਨੂੰ ਜਾ ਰਿਹਾ, ਇਹਦਾ ਕੋਈ ਮਤਲਬ ਨਹੀਂ ਹੈਗਾ। ਇਹ ਜਿਹੜਾ ਮੇਨ ਟੈਂਕ ਆ ਇਹ ਸਿੱਧਾ ਮੇਨ ਰੋਡ ਜੀਟੀ ਰੋਡ ਤੇ ਜਾਣਾ ਚਾਹੀਦਾ, ਇਹ ਸਾਈਡ ਨੂੰ ਜਾਣ ਡਿਆ। ਇਹ ਪਤਾ ਨਹੀਂ ਕਿਹੜੀ ਵਜ੍ਹਾ ਕਰਕੇ ਇੱਧਰ ਨੂੰ ਜਾਣ ਡਿਆ। ਇਹ ਕੋਈ ਗੱਡੀ ਵੱਜੀ ਆ ਵਿੱਚ, ਉਹਦੇ ਨਾਲ ਇਹ ਬਲਾਸਟ ਹੋਇਆ ਇਹ।
ਅੱਛਾ, ਇਹ ਨੁਕਸਾਨ ਕਿੰਨਾ ਕੁ ਹੋ ਗਿਆ, ਜਾਨੀ ਨੁਕਸਾਨ ਕਿੰਨਾ ਕੁ ਹੋਇਆ ਜੀ?
ਜਾਨੀ ਨੁਕਸਾਨ ਘੱਟੋ ਹਜੇ ਕੁਝ ਪਤਾ ਨਹੀਂ, ਘੱਟੋ 15-20 ਬੰਦੇ ਹੋਏ ਆ ਇਹਨਾਂ ਦੇ ਵਿੱਚ। 15-20 ਬੰਦਿਆਂ ਦੀ ਮੈਨੂੰ ਲੱਗਦਾ ਵੀ ਡੈਥ ਹੋਈ ਆ ਤੇ ਜ਼ਖਮੀ ਜ਼ਿਆਦਾ ਆ।
ਬਾਈ ਜੀ, ਕਿੰਨਾ ਕੁ ਜਾਨੀ ਨੁਕਸਾਨ ਹੋਇਆ ਜੀ?
15-20 ਬੰਦੇ ਗਏ, ਠੀਕ ਹੈ ਜੀ। ਹੁਣ ਆ ਜਿਹੜਾ ਕੰਮ ਕਰੀ ਜਾਂਦੇ, ਇਹ ਕਿਉਂ ਚੱਕਦੇ ਆ? ਇਹ ਕਿਉਂ ਚੱਕੀ ਜਾਂਦੇ? ਇਹ ਕਿਉਂ ਚੱਕਦੇ? ਇਹ ਇੱਥੇ ਕੋਈ ਆਵੇ, ਇਹਨੀ ਰਾਤੋਂ ਰਾਤ ਚੱਕ ਦੇਣਾ, ਇਹਨੀ ਕੰਮ ਖਤਮ ਕਰ ਦੇਣਾ।
ਇਹ ਚੱਕਣਾ ਮੁੜ ਕੇ ਕਿਸੇ ਨੇ ਕਿਸੇ ਦੀ ਗੱਲ ਨਹੀਂ ਕਿਸੇ ਨੇ ਸੁਣਨੀ ਇਹਨਾਂ ਨੇ।
ਨਹੀਂ ਕਿਉਂ ਕਰ ਦੇਣਾ ਕੰਮ ਖਤਮ? ਇੱਥੇ ਕੋਈ ਆਵੇ, ਮੰਤਰੀ ਆਵੇ, ਕੋਈ ਦੇਖਣ ਆਣ ਕੇ, ਇਹ ਨੁਕਸਾਨ ਕਿਹਨ ਦੇਣਾ ਇਹ?
ਇਹ ਜਿਹੜਾ ਨੁਕਸਾਨ ਹੋਇਆ ਇਹ ਭਰਪਾਈ ਕਿਹਨੇ ਕਰਨੀ ਆ?
ਇਹ ਬਾਈ ਜੀ, ਘਰਾਂ 'ਚ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਘਰਾਂ 'ਚ?
ਬਾਈ ਜੀ, ਮੈਂ ਵੀਡੀਓ ਬਣਾਈ ਆ, ਮੈਂ ਮੌਕੇ ਦਾ ਗਵਾਹ, ਮੈਂ ਅਫਸਰਾਂ ਦੀ ਵੀਡੀਓ ਬਣਾਈ ਆ, ਮੈਂ ਅਫਸਰਾਂ ਦੀ ਵੀਡੀਓ ਬਣਾਈ ਆ, ਮੈਂ ਅਫਸਰਾਂ ਦੀ ਵੀਡੀਓ ਬਣਾਈ।
ਭਾਈ ਸਾਹਮਣੇ ਮੂੰਹ ਕਰ, ਭਾਈ ਸਾਹਮਣੇ ਕਰ ਲਓ।
ਉਹਨੇ ਆਪਸ ਵਿੱਚ ਲਿਖਿਆ ਵੀ ਗੱਡੀ 'ਚ ਬਿਲਕੁਲ ਗੈਸ ਹੈ ਨਹੀਂ ਸੀ। ਜੇ ਗੈਸ ਹੈ ਨਹੀਂ ਤਾਂ ਲੋਕਾਂ ਦੇ ਘਰਾਂ ਤੱਕ ਐਵੇਂ ਗੈਸ ਚਲ ਗਈ ਉਹ ਹੈ।
ਘੱਟੋ ਘੱਟ ਇੱਕ ਘੰਟਾ ਇਹ ਉੱਤੇ ਨੂੰ ਬਲਾਸਟ ਹੁੰਦਾ ਰਿਹਾ ਇਹ।
ਮੈਂ ਵੀਡੀਓ ਬਣਾਈ ਆ, ਉਹਨੇ ਆਪ ਲਿਖਿਆ ਆ, ਦੇਖੋ ਵੀਡੀਓ ਚੱਲਦੀ ਪਈ ਆ, ਲਿਖਦੇ ਪਏ ਗੱਡੀ ਦੇ ਉੱਤੇ। ਮੈਂ ਵੀਡੀਓ ਦੇ ਸਕਦਾ ਉਹਨਾਂ ਨੂੰ।
ਅੱਛਾ ਬਾਈ ਜੀ, ਘਰਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਘਰਾਂ ਦੇ ਵਿੱਚ ਹੁਣ ਤਾਂ ਸਵੇਰੇ ਪਤਾ ਲੱਗੂਗਾ। ਹੁਣ ਬਾਜੀ ਕਿੱਦਾਂ ਪਤਾ ਲੱਗ ਜਾਊਗਾ? ਹੁਣ ਕਿੱਦਾਂ ਪਤਾ ਲੱਗ ਜਾਊਗਾ ਮਹਾਰਾਜ?
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹੁਣ ਕਿੱਦਾਂ ਪਤਾ ਲੱਗ ਜਾਊਗਾ?
ਭਾਜੀ, ਬਹੁਤ ਜ਼ਿਆਦਾ ਜਾਨੀ ਨੁਕਸਾਨ ਹੋਇਆ, ਬਹੁਤ ਬੰਦੇ ਦੇ ਸਾਰੇ ਐਸਾ ਹੀ ਨਾ ਸਾਰਾ ਸੜ ਗਿਆ ਜਿੰਨੇ ਵੀ ਆ, ਹਸਪਤਾਲ ਲੈ ਗਿਆ, ਚਮੜੀ ਸਾਰੀ ਉੱਪਰਲੀ ਜਲ ਗਈ ਉਹ ਆ।
ਮੈਂ ਵੀਡੀਓ ਬਣਾਈ ਆ, ਦੇਖੋ, ਆਹ ਦੇਖੋ ਸਾਈਨ ਹੁੰਦੇ ਪਏ ਆ, ਆਹ ਦੇਖੋ ਸਾਈਨ ਹੁੰਦੇ ਪਏ ਆ, ਆਪਣੇ ਆਪ ਲਿਖਦੇ ਪਏ ਆ ਉਹ।
ਬਾਈ ਜੀ, ਕੱਲੇ ਕੱਲੇ ਬੋਲੋ ਪਲੀਜ਼ ਜੀ।
ਠੀਕ ਹੈ ਜੀ, ਜਿੰਨਾ ਅੰਦਰਲਾ ਸਮਾਨ ਸਾਰਾ ਸੜ ਗਿਆ। ਤੁਸੀਂ ਅੰਦਰਲੀ ਬਣਾ ਕੇ ਦੇਖੋ, ਅੰਦਰ ਜਾ ਕੇ ਦੇਖੋ ਅੰਦਰ ਰਿਪੋਰਟ।
ਇਹ ਸਵੇਰੇ ਪਤਾ ਲੱਗੂ ਹੁਣ ਕੀ ਹੁੰਦਾ।
ਇਹ ਡਰਾਈਵਰਾਂ ਦਾ ਬਚਾਅ ਹੋ ਗਿਆ ਦੋਨੋਂ ਗੱਡੀਆਂ ਦੇ ਡਰਾਈਵਰਾਂ ਦਾ?
ਨਹੀਂ, ਉਹਨਾਂ ਦਾ ਡਰਾਈਵਰ ਦੋਨੇ ਗਏ ਆ, ਗਏ ਦੋਨੇ ਹੀ।
ਹਾਂਜੀ, ਇਹ ਡਰਾਈਵਰਾਂ ਦਾ ਬਚਾਅ ਹੋ ਗਿਆ ਜੀ।
ਨਹੀਂ, ਉਹ ਗਏ ਸਾਡੇ ਘਰਾਂ ਦਾ ਮੂਹਰੇ ਲਿਆਣ ਲਿਆਣ ਕੇ ਲੰਮੇ ਪਾਇਆ, ਕਹਿੰਦਾ ਬਚਾਓ, ਬਚਣੇ ਵਾਲਾ ਨਹੀਂ ਸੀਗਾ, ਸਾਹ ਕੋਈ ਕੋਈ ਲੈਂਦਾ ਸੀਗਾ। ਉਹ ਲੂਹ ਹੋ ਕੇ ਚਮੜੀ ਸਾਰੀ ਲੈ ਗਈ ਸੀ ਉਹਦੀ।
ਇਹ ਹਾਦਸਾ ਹੁੰਦਾ ਕਿਵੇਂ ਹੈ? ਜਿਹੜਾ ਗੈਸ ਵਾਲਾ ਟੈਂਕਰ ਹੈ, ਕਿਉਂ ਇਹ ਚ ਬਲਾਸਟ ਹੁੰਦਾ ਜਾਂ ਗਲਤੀ ਕਿਹਦੀ ਸੀਗੀ ਜੀ?
ਹਾਂਜੀ, ਇਹ ਗਲਤੀ ਮਤਲਬ ਹੀ ਉਧਰੋਂ ਕੀ ਕਰਨ ਜਾਂਦਾ ਸੀ ਇਹ?
ਇਹ ਗਲਤੀ ਕਿਹਦੀ ਸੀਗੀ? ਗਲਤ
ਮੇਨ ਰੋਡ ਤੇ ਜਾਵੇ, ਏਜੰਸੀ ਉਧਰ ਆ ਕਿ ਇੱਧਰ ਆ? ਹਾਂ, ਦੇਖੋ ਕਿੰਨੀਆਂ ਮੌਤਾਂ ਹੋ ਗਈਆਂ ਇੱਥੇ ਸਾਡੇ। ਫਿਰ ਸਾਰੀਆਂ ਦੁਕਾਨਾਂ ਸਾਰੀਆਂ ਦੇਖੋ ਲੂਹ ਹੋ ਗਈ, ਸ਼ਟਰ ਪੱਟ ਹੋ ਗਏ ਆ।
ਬਾਈ ਜੀ, ਕਿੰਨਾ ਕੁ ਜਾਨੀ ਨੁਕਸਾਨ ਹੋਇਆ ਜੀ?
ਜਾਨੀ ਨੁਕਸਾਨ ਭਾਜੀ 15-20 ਲਾਸ਼ਾਂ ਅਜੇ ਤੱਕ ਤਾਂ ਹੋ ਰਹੀਆਂ, ਬਾਕੀ ਡਿਕਲੇਅਰ ਹੋ ਰਿਹਾ।
ਹਾਂ।
ਪਹਿਲੀ ਗੱਲ ਆ ਭਾਜੀ, ਇੱਥੇ ਗੱਡੀ ਉਸ ਸਾਈਡ ਨੂੰ ਕੀ ਕਰਨ ਜਾ ਰਹੀ ਆ, ਜਦ ਕਿ ਏਜੰਸੀ ਹੈਗੀ ਉਸ ਸਾਈਡ? ਠੀਕ ਆ, ਸਾਰੇ ਬੰਦੇ ਨੂੰ ਇਹ ਚਾਹੀਦਾ ਹੈ ਆਪਣੇ, ਇਹ ਗੱਡੀ ਹੁਣ ਚੱਕੂਗਾ ਨਹੀਂ ਭਾਜੀ। ਗੱਡੀ ਚੱਕ ਹੁੰਦੀ ਆ ਤੇ ਮੁੜ ਕੇ ਕੋਈ ਇਨਸਾਫ ਨਹੀਂ ਮਿਲਣਾ ਭਾਜੀ। ਉਹ ਤੁਸੀਂ ਉੱਧਰ ਜਾ ਕੇ ਦੇਖੋ ਜਿਹਨਾਂ ਦੀਆਂ ਉਹ ਗਈਆਂ ਸ਼ਾਪਸ ਗਈਆਂ।
ਬਿਲਕੁਲ ਬਿਲਕੁਲ, ਇੱਕ ਵਾਰ ਆਪਾਂ ਤਸਵੀਰਾਂ ਜ਼ਰੂਰ ਦਿਖਾ ਦਿੰਨੇ ਆ ਜਿਸ ਗੱਡੀ ਕਾਰਨ ਜਿਹੜੀ ਆ ਬਲੈਰੋ ਪਿਕਅਪ ਹੈ, ਬਲੈਰੋ ਪਿਕਅਪ ਇਸ ਜਿਹੜਾ ਗੈਸ ਵਾਲਾ ਟੈਂਕਰ ਹੈ ਉਸ ਦੇ ਵਿੱਚ ਇਹ ਹਿੱਟ ਕਰਦੀ ਹੈ, ਤਾਂ ਉਸ ਗੈਸ ਵਾਲੇ ਟੈਂਕਰ ਦੇ ਵਿੱਚੋਂ ਇੱਕ ਧਮਾਕਾ ਹੁੰਦਾ ਹੈ ਜਿਸ ਦੇ ਕਾਰਨ ਅਨੇਕਾਂ ਜਾਨਾਂ ਚਲੀਆਂ ਜਾਂਦੀਆਂ ਨੇ। ਤੇ ਲੋਕ ਇੱਥੇ ਮੌਜੂਦ ਨੇ। ਇਹ ਬਾਈ ਜੀ, ਹੁਣ ਇਹ ਕਿੱਧਰ ਲੈ ਕੇ ਚੱਲੇ ਜੀ ਇਹ ਗੱਡੀ?
ਸਰ ਜੀ, ਮੈਨੂੰ ਨਹੀਂ ਪਤਾ, ਮੈਂ ਤਾਂ ਘਰ ਸੀਗਾ, ਮੈਨੂੰ ਨਹੀਂ ਪਤਾ ਸਰ ਇਹਦੇ ਬਾਰੇ।
ਅੱਛਾ ਜੀ, ਤੁਸੀਂ ਇੱਥੇ ਤੋਂ ਰਹਿਣ ਵਾਲੇ ਹੋ ਜੀ?
ਹਾਂਜੀ, ਮੈਂ ਤਾਂ ਕੰਮ ਤੇ ਸੀਗਾ ਸਰ, ਮੈਂ ਤਾਂ ਪਿੰਡ 'ਚ ਸੀਗਾ ਉਸ ਵੇਲੇ, ਤੇ ਜਦੋਂ ਅੱਗ ਨਿਕਲੀ ਆ ਨਾ, ਫਿਰ ਸਾਰੇ ਪਿੰਡ ਵਾਲੇ ਇੱਧਰ ਨੂੰ ਹੀ ਨੱਠੇ ਸਾਰੇ।
ਠੀਕ ਹੈ, ਠੀਕ ਹੈ ਜੀ।
ਇੰਨਾ ਕੁ।
ਆ ਇੱਧਰ ਬਾਈ ਜੀ ਹੋਰ ਵੀ ਇੱਥੇ ਮੌਜੂਦ ਨੇ। ਬਾਈ ਜੀ, ਤੁਸੀਂ ਮੌਕੇ ਤੇ ਸੀਗੇ ਜਦੋਂ ਇਹ ਘਟਨਾ ਹੋਈ ਜੀ?
ਨਹੀਂ ਨਹੀਂ ਸਰ, ਅਸੀਂ ਮੌਕੇ ਤੇ ਇੱਥੇ ਕੋਈ ਨਹੀਂ ਸੀਗਾ। ਪਹਿਲਾਂ ਅੱਡੇ ਵਾਲੇ ਸਿੱਧੇ ਤੇ ਮੇਨ ਜਿਹੜੇ, ਬਾਕੀ ਉਹਨਾਂ ਨੂੰ ਪਤਾ ਜੀ। ਅਸੀਂ ਤਾਂ ਬਾਅਦ ਵਿੱਚ ਆਏ ਸੀਗੇ ਜੀ।
ਜੀ। ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਸਰ ਕਾਫੀ ਹੋ ਗਿਆ। ਉਹ ਉੱਥੋਂ ਲੈ ਗਏ, ਉਹ ਦੁਕਾਨ ਤੋਂ ਲੈ ਕੇ ਸਾਰੇ ਅੱਡੇ ਤੱਕ ਹੀ, ਦੋਨੋਂ ਪਾਸੇ ਹੀ।
ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ।
ਧਮਾਕਾ ਇੰਨਾ ਜ਼ਬਰਦਸਤ ਸੀ ਕਿ ਆ ਦੁਕਾਨਾਂ ਇੱਕ ਵਾਰ ਜ਼ਰੂਰ ਦਿਖਾ ਦਿੰਨੇ। ਇਹ ਦੁਕਾਨਾਂ ਨੇ, ਇਹ ਦੁਕਾਨਾਂ ਦੇ ਸ਼ਟਰ ਤੱਕ ਪੱਟੇ ਗਏ ਨੇ। ਤਾਂ ਇੱਥੇ ਇਹ ਤੁਹਾਡੀ ਦੁਕਾਨ ਹੈ ਜੀ?
नहीं, मेरी नहीं है जी, दूजे बंदे की है।
ਅੱਛਾ ਜੀ, ਤੁਸੀਂ ਮੌਕੇ ਤੇ ਸੀ ਜਦੋਂ ਇਹ ਘਟਨਾ ਹੋਈ ਜੀ?
नहीं, मैं अंदर बड़ में थे जब घटना हुई, आवाज़ हुई हैगी, तदो फिर हम लोग रूम से बाहर हो निकल निकल के भाजे हैगे।
ਬਿਲਕੁਲ, ਇੱਕ ਵਾਰ ਆ ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਐਲਪੀਜੀ ਜਿਹੜੇ ਗੈਸ ਦਾ ਇਹ ਇੰਨਾ ਧਮਾਕਾ ਜ਼ਬਰਦਸਤ ਸੀ, ਇਹ ਟੈਂਕਰ ਦਾ ਇੰਨਾ ਧਮਾਕਾ ਜ਼ਬਰਦਸਤ ਸੀ ਕਿ ਇਹ ਦੁਕਾਨਾਂ ਦੇ ਜਿਹੜੇ ਸ਼ਟਰ ਨੇ, ਇਹ ਦੁਕਾਨਾਂ ਦੇ ਸ਼ਟਰ ਆਪਣੇ ਆਪ ਇਹ ਜਿਹੜੇ ਖੁੱਲ ਗਏ ਨੇ ਇਹ ਧਮਾਕੇ ਦੀ ਆਵਾਜ਼ ਦੇ ਨਾਲ ਜਾਂ ਧਮਾਕੇ ਦੇ ਨਾਲ। ਤਾਂ ਇਹ ਜਿਹੜਾ ਜਾਨੀ ਨੁਕਸਾਨ ਤਾਂ ਹੋਇਆ ਹੀ ਹੋਇਆ, ਲੋਕਾਂ ਦਾ ਮਾਲੀ ਨੁਕਸਾਨ ਜ਼ਰੂਰ ਹੋਇਆ ਹੈ। ਇਹ ਟੈਂਕਰ ਹੈ ਜੀ, ਇਹ ਗੈਸ ਦਾ ਟੈਂਕਰ ਦੱਸਿਆ ਜਾ ਰਿਹਾ ਵੀ ਭਾਈ ਇਹ ਗੈਸ ਦਾ ਟੈਂਕਰ ਹੈ ਜਿਸ ਦੇ ਵਿੱਚ ਗੈਸ ਭਰੀ ਸੀਗੀ। ਤਾਂ ਗੈਸ ਵਾਲੇ ਟੈਂਕਰ ਦੇ ਵਿੱਚ ਇੱਕ ਪਿਕਅਪ ਗੱਡੀ ਵੱਜਦੀ ਆ, ਬਲੈਰੋ ਪਿਕਅਪ, ਜਿਸ ਦੇ ਨਾਲ ਧਮਾਕਾ ਹੁੰਦਾ ਹੈ। ਤਾਂ ਆਹ ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜਾ ਮੰਜ਼ਰ ਹੈ, ਇਹ ਜਿਹੜੀਆਂ ਦੁਕਾਨਾਂ ਨੇ, ਦੁਕਾਨਾਂ ਦੇ ਸ਼ਟਰ ਪੱਟੇ ਗਏ ਨੇ। ਤਾਂ ਧਮਾਕਾ ਦੇਖ ਸਕਦੇ ਹੋ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਦੁਕਾਨਾਂ ਨੇ ਜਿਹੜੀਆਂ, ਦੁਕਾਨਾਂ ਦੇ ਅੰਦਰ ਤੱਕ ਜਿਹੜਾ ਇਹ ਬਲਾਸਟ ਹੋਇਆ ਹੈ, ਸਮਾਨ ਸੀਗਾ ਜਿਹੜਾ ਉਹ ਹਾਲੇ ਤੱਕ ਧੂੰਆਂ ਨਿਕਲ ਰਿਹਾ। ਤਕਰੀਬਨ 2-2.5 ਘੰਟੇ ਹੋ ਗਏ ਨੇ ਬਲਾਸਟ ਹੋਏ ਨੂੰ, ਹਾਲੇ ਤੱਕ ਇਹ ਜਿਹੜਾ ਵਿੱਚੋਂ ਜਿਹੜਾ ਧੂੰਆਂ ਨਿਕਲ ਰਿਹਾ। ਆ ਬਾਈ ਜੀ ਹੁਣੀ ਇੱਥੇ ਮੌਜੂਦ ਨੇ। ਇਹ ਬਾਈ ਜੀ, ਤੁਸੀਂ ਇਸੇ ਪਿੰਡ ਦੇ ਹੋ ਜੀ?
ਨਹੀਂ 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 ਭਾਈ, ਅਸੀਂ ਤਾਂ ਆਏ ਹੁਸ਼ਿਆਰਪੁਰ ਤੋਂ ਆਏ ਆ ਭਾਈ।
ਅੱਛਾ, ਤੁਸੀਂ ਹੁਸ਼ਿਆਰਪੁਰ ਤੋਂ ਆਏ ਹੋ ਨਾ ਜੀ?
ਸਿਵਲ ਹਸਪਤਾਲ ਬਹੁਤ ਭਾਈ ਮਾਹੌਲ ਖਰਾਬ, ਬਹੁਤ ਜ਼ਿਆਦਾ ਮਾਹੌਲ ਖਰਾਬ ਹੈ ਜੀ।
ਹਾਂਜੀ।
ਪਤਾ ਨਹੀਂ ਕਿੰਨੇ ਬੰਦੇ ਯਾਰ ਭਾਈ, ਟੇਬਲ ਵੀ ਨਹੀਂ ਮਿਲੇ, ਬੈੱਡ ਵੀ ਨਹੀਂ ਮਿਲਦੇ, ਕੱਪੜੇ ਵੀ ਹੈ ਨਹੀਂ ਸੀਗੇ। ਬਹੁਤ
ਕਿੰਨੀਆਂ ਕੁ ਮੌਤਾਂ ਹੋ ਗਈਆਂ ਹੋਣਗੀਆਂ?
ਭਾਈ ਮੌਤਾਂ ਦਾ ਨਹੀਂ ਅਸੀਂ ਕਹਿ ਸਕਦੇ, ਬੰਦੇ ਬਹੁਤ ਜ਼ਿਆਦਾ ਭਾਈ, ਟੇਬਲ ਨਹੀਂ ਕੋਈ ਕਿਤੇ ਕਦੀ
ਉੱਦਾਂ ਆਪਣੇ ਹੱਥਾਂ ਨਾਲ ਹੀ 60-70 ਬੰਦੇ ਸੀ,
17-18 ਜਣੇ ਕਹਿੰਦੇ ਪਏ ਆ,
60-70 ਬੰਦੇ ਸੀ ਆਪਾਂ ਦੇ।
60-70 ਬੰਦੇ ਅਸੀਂ ਆਪਾਂ ਦੇਖੇ ਆਪਣੇ ਅੱਖਾਂ ਮੂਹਰੇ ਤੇ ਉੱਥੇ ਬਹੁਤ ਜ਼ਿਆਦਾ ਹਾਲਤ ਗੰਭੀਰ ਆ ਉਹਨਾਂ ਦੀ। ਹਾਂਜੀ ਹਾਂਜੀ,
ਬੋਡੀਆਂ ਦੇ ਕੱਪੜੇ
17-18 ਜਣੇ ਦਾ ਭਾਜੀ ਕਹਿੰਦੇ ਮੌਤ ਹੋ ਚੁੱਕੀ ਹੈ 17-18 ਜਣਿਆਂ ਦੀ,
ਬੋਡੀਆਂ ਦੇ ਕੱਪੜੇ ਤੱਕ ਹੈ ਨਹੀਂਗੇ।
ਕਿੱਦਾਂ ਬਾਈ ਜੀ?
17-18 ਜਣਿਆਂ ਦੀ ਮੌਤ ਹੋ ਚੁੱਕੀ ਹੈ।
ਅੱਛਾ ਜੀ,
ਬਾਕੀ ਇੰਨੀ ਜਨਤਾ ਸਿਵਲ ਹਸਪੀਟਲ ਹੋਈ ਪਈ ਆ, ਤੁਸੀਂ ਦੇਖੋ ਅਸੀਂ ਕਿੰਨਾ ਬੁਰਾ ਹਾਲ ਹੋਇਆ ਪਿਆ ਸਿਵਲ ਹਸਪੀਟਲ ਭਾਜੀ।
ਉੱਥੇ ਪਤਾ ਨਹੀਂ ਲੱਗਦਾ ਭਾਈ, ਹੈ ਨਹੀਂ ਜਗ੍ਹਾ, ਹੈ ਨਹੀਂ ਉੱਥੇ ਭਾਈ ਬੰਦੇ, ਜਗ੍ਹਾ ਹੈ ਨਹੀਂ ਉੱਥੇ।
ਉੱਥੇ ਜਗ੍ਹਾ ਨਹੀਂ ਭਾਈ, ਨੀਚੇ ਲੰਮੇ ਪਏ ਪਏ ਆ ਬੰਦੇ ਯਾਰ ਉਹਨਾਂ ਨੇ।
ਮਤਲਬ ਹਸਪੀਟਲਾਂ 'ਚ ਪ੍ਰਬੰਧ ਨਹੀਂ ਹੈਗਾ ਸਰਕਾਰੀ ਹਸਪਤਾਲਾਂ 'ਚ?
ਹੈਗਾ ਭਾਜੀ,
ਨਹੀਂ, ਪ੍ਰਬੰਧ ਪੂਰਾ ਭਾਜੀ,
ਪ੍ਰਬੰਧ ਹੈਗਾ ਪਰ।
ਹਾਂਜੀ,
ਇੰਨਾ ਭਾਜੀ ਹੋ ਗਿਆ, ਇਫੈਕਟ ਪੈ ਗਿਆ, ਬੈੱਡ ਨਹੀਂ ਹੈਗੇ ਉੱਥੇ, ਕੀ ਕਰਨਾ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਇੱਕੋ ਵਾਰੀ।
ਤਾਂ ਬਿਲਕੁਲ ਇਹ ਜਿਹੜਾ ਤਬਾਹੀ ਦਾ ਮੰਜ਼ਰ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦਾ ਮੰਡਿਆਲਾ ਪਿੰਡ ਹੈ। ਮੰਡਿਆਲਾ ਪਿੰਡ ਦੇ ਵਿੱਚ ਇਹ ਜਿਹੜਾ ਗੈਸ ਵਾਲਾ ਟੈਂਕਰ ਹੈ ਜਿਸ ਦੇ ਵਿੱਚ ਇੱਕ ਬਲੈਰੋ ਗੱਡੀ ਹਿੱਟ ਕਰਦੀ ਹੈ ਜਿਸ ਨੂੰ, ਤਾਂ ਬਲਾਸਟ ਹੁੰਦਾ ਹੈ।
ਤਾਂ ਬਲਾਸਟ ਹੁੰਦਾ ਹੈ। ਇੱਥੋਂ ਦੇ ਲੋਕ ਨੇ ਜਿਹੜੇ ਸਥਾਨਕ ਲੋਕ ਨੇ ਜਾਂ ਇੱਥੋਂ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਤੋਂ ਵੀ ਜਾਣਦੇ ਆ ਇਸ ਘਟਨਾ ਨੂੰ ਲੈ ਕੇ। ਆ ਭਾਈ ਸਾਹਿਬ ਹੁਣੀ ਉਧਰੋਂ ਆ ਰਹੇ ਨੇ। ਇਹ ਬਾਈ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਜੀ? ਇੱਥੋਂ ਦੇ ਰਹਿਣ ਵਾਲੇ ਹੋ ਜੀ?
ਭਾਜੀ, ਆਪਾਂ ਇੱਥੇ ਦੇ ਹੈ, ਪਰ ਆਪਾਂ ਮਤਲਬ ਆਹ ਬੰਦਾ ਇੱਥੇ ਦਾ, ਮੈਂ ਤਾਂ ਚਲੋ ਪਰਦੇਸੀ ਬੰਦਾ, ਮੈਂ ਇੱਥੇ ਦਾ ਰਹਿੰਦਾ, ਇੱਥੇ ਕਿਰਾਏ ਤੇ ਰਹਿੰਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਆ ਤੁਹਾਨੂੰ ਇੱਕ ਵਾਰ ਤਸਵੀਰਾਂ ਆ ਵੀ ਜ਼ਰੂਰ ਦਿਖਾ ਦਿੰਨੇ ਆ। ਇਹ ਧਮਾਕਾ ਲਗਭਗ 100 ਮੀਟਰ ਦੀ ਦੂਰੀ ਤੇ ਦੁਕਾਨਾਂ ਦੇ ਸ਼ਟਰ ਨੇ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਬੰਦ ਪਈਆਂ ਦੁਕਾਨਾਂ ਦੇ ਸ਼ਟਰ ਵੀ ਆਪਣੇ ਆਪ ਖੁੱਲ ਗਏ ਨੇ, ਤਾਂ ਅੰਦਰ ਦੁਕਾਨਾਂ ਦੇ ਵਿੱਚ ਨੁਕਸਾਨ ਹੋਇਆ ਹੈ। ਹੋਰ ਵੀ ਇੱਥੇ ਜਿਹੜੇ ਸਥਾਨਕ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਆ ਬਾਈ ਜੀ ਹੁਣੀ ਨੇ, ਇੱਕ ਵਾਰ ਜਿਹੜਾ ਆ ਅੰਦਰੋਂ ਹਾਲਾਤ ਜ਼ਰੂਰ ਦਿਖਾਉਣਗੇ ਕਿ ਨੁਕਸਾਨ। ਇੱਕ ਵਾਰ ਤੁਹਾਨੂੰ ਅੱਗੇ ਹੋ ਕੇ, ਇੱਕ ਵਾਰ ਮੈਂ ਕਹਾਂਗਾ ਕਿ ਜ਼ਰੂਰ ਅੱਗੇ ਹੋ ਕੇ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਜੀ। ਬਿਲਕੁਲ, ਇਹ ਦੁਕਾਨ ਹੈ, ਦੁਕਾਨ ਦਾ ਸ਼ਟਰ ਬੰਦ ਪਿਆ ਸੀਗਾ। ਧਮਾਕਿਆ ਇੰਨਾ ਜ਼ਬਰਦਸਤ ਸੀ ਕਿ ਬੰਦ ਪਈ ਦੁਕਾਨ ਦੇ ਵਿੱਚ ਵੀ ਜਿਹੜਾ ਸਮਾਨ ਸੀਗਾ ਉਸ ਨੂੰ ਨੁਕਸਾਨ ਪਹੁੰਚਿਆ। ਉੱਪਰ ਛੱਤ ਦੇਖ ਸਕਦੇ ਹੋ ਕਿ ਛੱਤ ਜਿਹੜੀ ਹੈ, ਛੱਤ ਦਾ ਲੈਂਟਰ ਹੈ, ਉਹ ਜਿਹੜੀ ਕੰਧ ਸੀਗੀ ਵਿੱਚ ਦੀਵਾਰ ਸੀਗੀ, ਉਹ ਵੀ ਡਿੱਗ ਗਈ, ਨਹੀਂ ਡਿੱਗ ਗਈ ਹੈ।
ਲੈਂਟਰ ਹੀ ਡਿੱਗਿਆ। 6 ਬੰਦੇ ਇਹਨਾਂ ਦੇ ਘਰ ਦੇ ਝੁਲਸੇ ਮੈਂਬਰ ਬੱਚੇ ਜਿਹੜੇ ਅਸੀਂ ਆਪਣੇ ਹੱਥੀਂ ਚੱਕ ਕੇ ਪਾਏ ਆ ਗੱਡੀ 'ਚ, ਉਹ ਸਿਵਲ ਹਸਪੀਟਲ ਹੁਸ਼ਿਆਰਪੁਰ ਗਏ ਆ। ਠੀਕ ਹੈ, ਇਹ 10:30 10:45 ਦੀ ਗੱਲ ਆ।
ਇਹ ਬਚਾਇਆ ਜੀ ਉਹਨਾਂ ਦਾ ਜਿਹੜੇ ਇੱਥੇ ਲੋਕ ਸੀਗੇ?
ਕੰਡੀਸ਼ਨ ਖਰਾਬ ਆ, ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ। ਉਹਨਾਂ ਦੇ ਸਰੀਰ ਦੀ ਚਿੱਟੀ ਚਰਬੀ ਬਾਹਰ ਆ ਚੁੱਕੀ ਹੈ, ਕੋਈ ਕੱਪੜਾ ਨਹੀਂ ਸਰੀਰ ਤੇ ਛੱਡਿਆ, ਇੰਨਾ ਕੁ ਜ਼ਿਆਦਾ ਸੇਕ ਨੇ। ਬਾਹਰ ਦੇ ਪਿਛਲਾ ਗੇਟ ਦਿਖਾ ਦਿਓ, ਉਧਰ ਦੀ ਆਪਾਂ ਕੱਢ ਕੇ ਲੈ ਕੇ ਗਏ ਆ ਖੇਤਾਂ ਦੇ ਵਿੱਚ ਦੀ।
ਤੁਸੀਂ ਲੈ ਕੇ ਗਏ ਜੀ?
ਅਸੀਂ ਚੱਕ ਕੇ ਗੱਡੀ 'ਚ ਪਾਏ, ਐਂਬੂਲੈਂਸ 'ਚ ਪਾਏ ਆ। ਵਰਮਾ ਜੀ ਦਾ ਮੈਡੀਕਲ ਦਾ ਤਬਾਹ ਹੋਇਆ ਹੀ ਹੋਇਆ, ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ, ਉੱਪਰ ਰਹਿੰਦੇ ਸੀਗੇ, ਉਹ ਅਸੀਂ ਆਪਣੇ ਹੱਥੀਂ ਕੱਢੇ ਆ।
ਅੰਦਾਜ਼ਨ ਕਿੰਨੇ ਕੁ ਲੋਕਾਂ ਦੀ ਮੌਤ ਹੋ ਗਈ ਹੋਊਗੀ ਜੀ?
ਮੌਤ ਇਸ ਲਈ ਸਮਥਿੰਗ ਘੱਟੋ ਘੱਟ ਨਹੀਂ ਤੇ 5 ਕੁ ਜਣੇ ਹੈਗੇ ਆ, ਦੋ ਡਰਾਈਵਰ ਉਹਨਾਂ ਦੇ, ਇੱਕ ਇਹਨਾਂ ਦਾ ਵੀ ਮੈਂਬਰ ਹੈਗਾ ਜਿਹੜਾ ਬਹੁਤ ਜ਼ਿਆਦਾ ਮੁਸ਼ਕਲ 'ਚ ਆ। ਉਹ ਗੱਡੀ 'ਚ ਦੋ ਬੰਦੇ ਸੀਗੇ ਮਹਿੰਦਰਾ 'ਚ, ਉਹ ਦੋਨਾਂ ਦਾ ਕੰਮ ਹੋ ਗਿਆ, ਇੱਕ ਡਰਾਈਵਰ, ਤਿੰਨ, ਦੋ ਇੱਧਰ ਆ।
ਇਹ ਭਾਈ ਆਪ ਤੋੜੀ ਜਾਂ ਕਿੱਦਾਂ?
ਅੱਛਾ ਜੇ ਇਹ ਬਚਾਅ ਹੋ ਗਿਆ ਜੀ, ਜਿਹੜੇ ਬਾਕੀ ਜ਼ਖਮੀ ਨੇ ਉਹਨਾਂ ਚੋਂ?
ਇਹ ਆਪ ਡਿੱਗੀ ਭਾਜੀ, ਟੋਟਲ ਜ਼ਖਮੀ 20 ਤੋਂ 22 ਹੈ ਜੀ,
ਜੀ ਜੀ
ਭਾਈ 20 ਤੋਂ 22
20 ਤੋਂ 22
ਜੀ
ਨਹੀਂ, ਬਹੁਤ ਜ਼ਿਆਦਾ।
ਜ਼ਿਆਦਾ ਹੈ, ਮਤਲਬ ਅਸੀਂ 20 ਤੋਂ 22 ਅਸੀਂ ਪਾਏ ਆ।
ਜੀ।
ਨਹੀਂ
ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਇੱਥੇ ਪਤਾ ਨਹੀਂ ਲੱਗਦਾ।
ਅੱਛਾ ਬਾਈ ਜੀ, ਤੁਸੀਂ ਸਿਵਲ ਹਸਪੀਟਲ ਚੋਂ ਆਏ ਹੋ ਜੀ?
ਆਪਾਂ ਭਾਈ ਸਿਵਲ ਹਸਪਤਾਲ 'ਚੋਂ ਆਏ, ਉੱਥੋਂ ਘੱਟੋ ਘੱਟ 60 ਤੋਂ 70 ਬੰਦੇ ਇੱਦਾਂ ਹੀ ਆ ਜੀ। 60 ਤੋਂ 70 ਬੰਦੇ ਪੂਰੇ ਇੱਕਦਮ ਝੁਲਸੇ ਪਏ ਆ ਜੀ। ਹਾਂਜੀ
ਇਹ ਮੌਤਾਂ ਦੀ ਗਿਣਤੀ ਕਿੰਨੀ ਕੁ ਵੱਧ ਸਕਦੀ ਹੈ ਜੀ?
ਭਾਈ, ਇਹ ਤਾਂ ਸਵੇਰੇ ਪਤਾ ਲੱਗੂਗਾ, ਫਿਲਹਾਲ ਕੁਛ ਨਹੀਂ ਕਹਿ ਸਕਦੇ ਜੀ। ਕਾਫੀ ਬੰਦੇ ਉਹਨਾਂ ਨੇ ਸਿਵਲ ਹਸਪਤਾਲ ਤੋਂ ਪ੍ਰਾਈਵੇਟ ਹਸਪਤਾਲਾਂ 'ਚ ਰੈਫਰ ਵੀ ਕੀਤੇ ਆ।
ਠੀਕ ਹੈ, ਠੀਕ ਹੈ ਜੀ। ਤਾਂ ਬਿਲਕੁਲ ਆਪਾਂ ਜਿਹੜੇ ਇੱਥੋਂ ਦੇ ਹੋਰ ਸਥਾਨਕ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਨੇ, ਹੁਸ਼ਿਆਰਪੁਰ ਦੇ ਪਿੰਡ ਮੰਡਿਆਲਾ ਦੀਆਂ ਇਹ ਤਸਵੀਰਾਂ ਨੇ। ਜਲੰਧਰ ਹੁਸ਼ਿਆਰਪੁਰ ਤੇ ਰੋਡ ਤੇ ਇਹ ਪਿੰਡ ਪੈਂਦਾ। ਤਾਂ ਹੋਰ ਵੀ ਇੱਥੇ ਸਥਾਨਕ ਲੋਕ ਨੇ, ਸਥਾਨਕ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਧਮਾਕੇ ਦੇ ਨਾਲ ਆਲੇ ਦੁਆਲੇ ਦੀਆਂ ਦੁਕਾਨਾਂ ਸੀਗੀਆਂ ਜਿਹੜੀਆਂ, ਉਹਨਾਂ ਦਾ ਵੀ ਨੁਕਸਾਨ ਹੋਇਆ। ਭੈਣ ਜੀ ਇੱਥੇ ਮੌਜੂਦ ਨੇ। ਭੈਣ ਜੀ, ਤੁਸੀਂ ਇੱਥੋਂ ਦੇ ਲੋਕਲ ਹੀ ਰਹਿਣ ਵਾਲੇ ਹੋ ਜੀ?
ਹਾਂਜੀ, ਇੱਥੇ ਤੇ ਹੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਆਹ ਸਾਰਾ ਨੁਕਸਾਨ ਹੀ ਹੈ, ਦੇਖੋ ਕਿੰਨਾ ਨੁਕਸਾਨ ਹੋ ਗਿਆ ਹੈ, ਬਹੁਤ ਨੁਕਸਾਨ ਹੋਇਆ। ਆਹ ਸਾਰੀ ਦੁਕਾਨਾਂ, ਸਾਰਾ ਉੱਧਰ ਦੇਖੋ, ਸਾਰੇ ਨੁਕਸਾਨ ਆ। ਉਹ ਤੱਕ ਆਹ ਬਾਲਿਆਂ ਵਾਲਾ ਘਰ ਆ, ਇੱਥੋਂ ਉਹਨਾਂ ਨੂੰ ਅੱਗ ਲੱਗ ਗਈ ਵਿਚਾਰਿਆਂ ਨੂੰ, ਹਸਬੈਂਡ ਵਾਈਫ ਰੋਟੀ ਖਾ ਕੇ ਲੰਮੇ ਪਏ ਸੀ। ਇਹਨਾਂ ਦੀ ਦੁਕਾਨ।
ਇਹ ਤੁਹਾਡੀ ਦੁਕਾਨ ਸੀਗੀ ਜੀ? ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਕੋਈ ਗਿਣਤੀ ਨਹੀਂ ਭਾਜੀ।
ਇੱਕ ਮਸ਼ੀਨ ਕੱਲ 1.5 ਲੱਖ।
ਕਿੰਨੇ ਕੁ ਮਿਹਨਤ ਕਰਕੇ ਦੁਕਾਨ 'ਚ ਸਮਾਨ ਪਾਇਆ ਸੀਗਾ ਜੀ?
ਮਿਹਨਤ ਤੁਹਾਨੂੰ ਪਤਾ ਹੀ ਆ, ਬੰਦਾ ਆਪਣਾ ਘਰੋਂ ਬੇਘਰ ਹੋ ਕੇ ਤੁਰੇ ਫਿਰੀਦਾ ਸਾਰਾ ਦਿਨ ਵੀ ਕੰਮ ਕਰਾਂਗੇ। ਇੱਥੇ ਏਸੀ ਬਲਾਸਟ ਹੋਣ ਨਾਲ ਮੇਰੇ ਕਾਫੀ ਮੈਂ ਸਮਾਨ ਵੀ ਪਾਇਆ ਹੋਇਆ ਸੀ, ਮਸ਼ੀਨਾਂ ਵੀ ਮੇਰੇ ਬਹੁਤ ਸੀਗੀਆਂ, ਕੱਪੜਾ ਕਾਫੀ ਸੀਗਾ ਮੇਰਾ, ਕਿਉਂਕਿ ਮੈਂ ਬਾਹਰਲੇ ਵੀ ਭੇਜਦੀ ਹਾਂ ਕਾਫੀ ਕੱਪੜੇ, ਮੇਰਾ ਸਾਰੇ ਹੀ ਸੜ ਗਏ ਜੋ ਕੁਛ ਵੀ ਸੀ।
ਜੀ, ਜਾਨੀ ਨੁਕਸਾਨ ਕਿੰਨਾ ਕੁ ਹੋਇਆ, ਕਿੰਨੇ ਕੁ ਲੋਕਾਂ ਦੀ ਮੌਤ ਹੋਈ ਜੀ?
ਜਾਨੀ ਨੁਕਸਾਨ ਵੀ ਬਹੁਤ ਆ। ਮੇਰੇ ਨਾਲ ਕੰਮ ਕਰਦੇ ਸੀ ਆਂਟੀ ਤੇ ਉਹ ਤਰਪਾਈਆਂ ਕਰਦੇ, ਉਹ ਤਾਂ ਇੱਥੇ ਨਾਲ ਹੀ ਆ, ਉਹ ਦੋਨੇ ਤੀਵੀਂ ਆਦਮੀ ਸੜ ਗਏ ਤੇ ਸ਼ਾਇਦ ਪਤਾ ਨਹੀਂ ਕਹਿੰਦੇ ਆ ਕਿ ਉਹ ਤਾਂ ਬਿਲਕੁਲ ਹੀ ਇਦਾਂ ਹੀ ਆ, ਡੈੱਡ ਹੀ ਆ। ਤੇ 7-8 ਬੰਦੇ ਤਾਂ ਜਿਹੜੇ ਬਿਲਕੁਲ ਹੀ ਕੋਈ ਪਤਾ ਨਹੀਂਗਾ, ਰੈਫਰ ਕਰ ਦਿੱਤੇ ਆ।
ਇਹ ਬਲਾਸਟ ਹੁੰਦਾ ਕਿਵੇਂ ਹੈ, ਕਿੰਨੇ ਵਜੇ ਦਾ ਸਮਾਂ ਹੁੰਦਾ ਜੀ?
ਬਲਾਸਟ ਹੁੰਦਾ ਹਾਂ 9:15 ਵਜੇ ਹੁੰਦਾ ਆ, ਮੈਂ ਤਾਂ 9 ਵਜੇ ਗਈ ਇੱਧਰੋਂ ਨਾ ਐਸ ਰੋਡ ਨੂੰ, ਪਤਾ ਨਹੀਂ ਆਹ ਟੈਂਕਰ ਜਾਣ ਲੱਗਾ ਕਿੱਦਾਂ ਗਏ ਪਤਾ ਨਹੀਂ, ਉਧਰੋਂ ਗੱਡੀ ਨਾਲ ਵਿੱਚ ਗੱਡੀ ਟਕਰਾਈ ਆ ਜਾਂ ਉੱਪਰ ਤਾਰਾਂ ਨਾਲ ਹੋਇਆ ਕੁਛ, ਇਦਾਂ ਦਾ ਚੱਕਰ ਹੁੰਦਾ, ਕਿਉਂਕਿ ਉਹ ਰੋਡ ਛੋਟਾ ਆ ਤੇ ਗੱਡੀਆਂ ਇੱਧਰ ਦੀ ਕੱਢਦੇ ਆ, ਇੱਧਰ ਦੀ ਵੇ ਨਹੀਂਗਾ ਕੋਈ ਨਿਕਲਣ ਦਾ, ਕਿਉਂਕਿ ਛੋਟਾ ਰਾਹ ਆ, ਤੁਸੀਂ ਵੀ ਦੇਖ ਸਕਦੇ ਆ। ਇੱਧਰ ਨੂੰ ਨਹੀਂ ਆ, ਬਲੈਕ ਕਰਦੇ ਆ, ਚੋਰੀ ਸਿਲੰਡਰ ਭਰਦੇ ਆ, ਇੱਧਰ ਨੂੰ ਗਏ ਆ ਕਿਤੇ ਜਾਣ ਲੱਗੇ ਤਾਂ।
ਇਹ ਚੋਰੀ ਸਿਲੰਡਰ ਭਰਨ ਜਾਂਦੇ ਆ ਇੱਧਰ ਨੂੰ, ਢਹਿ ਨੂੰ ਚੱਲੇ ਸੀ ਸਿਲੰਡਰ ਭਰਨ ਚੋਰੀ।
ਇਹ ਕਿੰਨੇ ਕੁ ਘਰਾਂ ਦੇ ਵਿੱਚ ਜਿਹੜੀ ਅੱਗ ਪਹੁੰਚ ਗਈ ਸੀਗੀ ਜੀ?
ਇਹ ਘਰ ਮੈਨੂੰ ਲੱਗਦਾ ਕਮ ਸੇ ਕਮ 25 20-25 ਘਰਾਂ 'ਚ ਲੱਗੇ, ਇੱਧਰਲੀ ਸਾਈਡ ਸਾਰੀ ਜੀ ਟੋਟਲੀ ਰੇਲਵੇ ਲਾਈਨ ਵੀ ਪਾਰ ਕਰ ਗਏ, ਉੱਥੇ ਵੀ ਬੰਦੇ ਸੜ ਗਏ ਘਰਾਂ 'ਚ।
ਭਾਈ ਸਾਹਿਬ, ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ ਜੀ?
ਮੈਂ ਹੁਸ਼ਿਆਰਪੁਰੋਂ ਆਇਆ, ਮੇਰੇ ਰਿਸ਼ਤੇਦਾਰ ਹੈ।
ਅੱਛਾ ਜੀ, ਠੀਕ ਹੈ ਜੀ। ਇਹ ਤੁਸੀਂ ਭੈਣ ਜੀ, ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ ਜੀ?
ਇਹ ਮੇਰੀ ਬੇਟੀ ਹੈ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਬਿਲਕੁਲ ਤੁਸੀਂ ਮਾਤਾ ਜੀ ਇੱਥੋਂ ਦੇ ਵਸਨੀਕ ਹੋ, ਇੱਥੋਂ ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਆਪਾਂ ਉਧਰ ਪਤਾ ਲੱਗਾ ਆਪਾਂ ਨੂੰ। ਨੁਕਸਾਨ ਹੋਣ ਨੂੰ ਤਾਂ ਬਥੇਰਾ ਹੋ ਗਿਆ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਹੋਰ ਵੀ ਨੌਜਵਾਨ ਨੇ।
ਹਾਂਜੀ।
ਬਾਈ ਜੀ, ਇਹ ਘਟਨਾ ਕਿਵੇਂ ਹੁੰਦੀ ਔਰ ਕਿੰਨਾ ਕੁ ਨੁਕਸਾਨ ਹੋ ਗਿਆ ਇਸ ਘਟਨਾ 'ਚ?
ਭਾਜੀ ਜਦੋਂ ਘਟਨਾ ਹੋਈ ਆ 9:30 9:45 ਟਾਈਮ ਮੈਂ ਸੈਰ ਕਰਦਾ ਸੀ ਆਪਣੇ ਘਰ ਦੇ ਬਾਹਰ, ਤਾਂ ਇੱਥੋਂ ਅੱਗ ਦੀ ਲਾਟਾਂ ਬਹੁਤ ਉੱਚੀਆਂ ਨਿਕਲਦੀਆਂ ਸੀਗੀਆਂ ਭਾਜੀ, ਤੇ ਸਾਨੂੰ ਸ਼ੱਕ ਸੀ ਕਿ ਪੈਟਰੋਲ ਪੰਪ ਨੂੰ ਅੱਗ ਲੱਗ ਗਈ। ਪਰ ਇਹ ਇੱਥੇ ਭਾਜੀ ਇੱਕ ਪਹਿਲਾਂ ਵੀ ਖੰਭਾ ਟੁੱਟਾ ਇਹਦੇ ਟੈਂਕਰ ਨੇ, ਇਹ ਤੋਂ ਦੋ ਤਿੰਨ ਵਾਰੀ ਚਾਂਸ ਇਦਾਂ ਦਾ ਹੋ ਗਿਆ ਆ। ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜੇ ਜਿਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਕਾਹਦੇ ਨਹੀਂ ਇਹ ਗੱਲਾਂ ਨੂੰ ਦੇਖਦੇ। ਕੋਈ ਸਿਲੰਡਰ ਇੱਥੇ ਖੜੇ ਆ, ਕੋਈ ਉੱਥੇ ਖੜੇ ਆ, ਪਲਾਂਟ ਦੇ ਅੰਦਰ ਖੜਨ ਭਾਜੀ, ਉੱਥੇ ਉਹਨਾਂ ਦੀ ਪਾਰਕਿੰਗ 'ਚ ਖੜਨ, ਇੱਥੇ ਰੋਡ ਤੇ ਸਿਲੰਡਰ ਵਾਲੀਆਂ ਗੱਡੀਆਂ ਖੜਨ ਦਾ ਕੀ ਮਤਲਬ ਆ? ਟੈਂਕਰ ਖੜੇ ਆ ਭਾਜੀ। ਇਹ ਕੰਮ ਇੱਕ ਨਾ ਇੱਕ ਦਿਨ ਹੋਣਾ ਸੀਗਾ। ਇਹ ਸੀ ਥੋੜਾ ਨੁਕਸਾਨ ਹੋ ਕੇ ਹੋ ਜਾਂਦਾ ਵਧੀਆ ਸੀ, ਪਰ ਇੰਨਾ ਨੁਕਸਾਨ, ਇੰਨੇ ਲੋਕਾਂ ਦੀ ਜਾਨ ਲੈ ਕੇ ਹੁਣ ਅੱਖਾਂ ਖੁੱਲਣੀਆਂ, ਹੁਣ ਅੱਖਾਂ ਖੁੱਲਣੀਆਂ ਤਾਂ ਕੀ ਫਾਇਦਾ ਭਾਜੀ?
ਇਹ ਘਰਾਂ 'ਚ ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਭਾਜੀ ਘਰਾਂ ਦੇ ਸਾਰੇ ਜਿਹੜੇ ਬਾਲਿਆਂ ਵਾਲੇ ਘਰ ਤਾਂ ਬਚਿਆ ਨਹੀਂ ਕੋਈ, ਇਹਦਾ ਲੈਂਟਰ ਵਾਲਾ ਕਰਕੇ ਥੋੜਾ ਬਚਾਅ ਹੋ ਗਿਆ ਦੁਕਾਨਾਂ ਦਾ। ਹੁਣ ਮੁੰਡਾ ਸਿਵਲ ਹਸਪਤਾਲੋਂ ਆਇਆ, ਉਹ ਕਹਿੰਦਾ 7 ਜਾਣੇ ਡੈਥ ਹੋ ਗਈ ਆ, ਵੀ ਕਨਫਰਮ ਨਹੀਂ ਹਲੇ ਕਿਹਦੀ ਕਿਹਦੀ, ਉਹ ਵੀ 7 ਜਾਣੇ ਕਿ ਉਹਨਾਂ ਡੈਡ ਕਰਤੇ ਆ, ਡਿਕਲੇਅਰ ਕਰਤੇ ਆ। ਹਾਂ, ਡਿਕਲੇਅਰ ਕਰਤੇ ਆ।
ਤੇ ਹੁਣ ਬਾਕੀ ਤਾਂ ਹੁਣ ਪਤਾ ਲੱਗੂ ਕਿ 15-20 ਜਾਣੇ ਦੇ ਲਪੇਟ 'ਚ ਆਏ ਹੀ ਆ ਭਾਜੀ। ਚਾਰ ਤਾਂ ਉੱਥੇ ਹੀ ਸੀਗੇ, ਇਹਨਾਂ ਦੇ ਕੰਮ ਚੱਲਦਾ ਸੀਗਾ ਮੈਡੀਕਲ ਦੇ ਉੱਪਰ, ਉਹ ਲੇਬਰ ਸੀਗੇ ਦੋ ਤਿੰਨ ਜਾਣੇ, ਉਹ ਰੋਟੀ ਖਾਂਦੇ ਸੀ, ਉਹਨਾਂ ਦਾ ਭਾਈਆ ਸੀਗਾ ਜੀ। ਆਹ ਘਰ ਦੇ ਦੋ ਜਾਣੇ ਸੀਗੇ, ਪਿੱਛੇ ਗੋਲ ਗੱਫਿਆਂ ਵਾਲੀ ਫੈਮਿਲੀ ਸੀ ਪੂਰੀ 6-7 ਜਾਣੇ। ਇੱਕ ਬੰਦਾ ਪਲਾਂਟ 'ਚ ਕੰਮ ਕਰਦਾ ਸੀਗਾ, ਉਹ ਉਹਨਾਂ ਉਹ 2-4 ਦਿਨ ਪਹਿਲਾਂ ਹਲੇ ਲਿਆ, ਸੈਟਲ ਹੋਇਆ ਇੱਥੇ। ਬਾਕੀ ਉੱਧਰ ਵੀ ਘਰ ਸੀਗੇ, ਪੰਜ ਜਾਣੇ ਆ, ਮੁੰਡਾ ਡੀਜੇ ਦਾ ਕੰਮ ਕਰਦਾ, ਪੰਚ ਵੀ ਆ, ਉਹ ਪੰਚਾਇਤ ਮੈਂਬਰ ਵੀ ਆ, ਪੰਜ ਛੇ ਉਹਦੇ ਘਰ ਦੇ, ਉਹ ਵੀ ਹਸਪੀਟਲ ਹੀ ਆ। ਯਾਨੀ ਕਿ 20 ਤੋਂ 25 ਜਾਣਿਆਂ ਨੇ ਇਸ ਕੰਮ 'ਚ ਲਪੇਟ 'ਚ ਆਏ ਆ ਭਾਜੀ। ਤੇ ਬਾਕੀ ਹੁਣ ਸਵੇਰ ਨੂੰ ਪਤਾ ਲੱਗੂਗਾ।
ਮੌਤਾਂ ਦੀ ਗਿਣਤੀ ਕਿੰਨੀ ਕੁ ਹੋ ਸਕਦੀ ਹੈ ਜੀ?
ਭਾਜੀ 8 ਤੱਕ ਮੁੰਡਾ ਆਇਆ ਸੀ, ਉਹਦਾ 7 ਤੱਕ ਕਨਫਰਮ ਹੀ ਹੋ ਗਿਆ। ਬਾਕੀ ਜਿਹੜੇ ਬਾਕੀ ਵੀ ਕਹਿੰਦੇ ਸੀਰੀਅਸ ਆ ਵੀ ਉਹਨਾਂ ਰੈਫਰ ਕਰਤੇ ਆ ਗਾਂ, ਉਹ ਸਵੇਰ ਨੂੰ ਪਤਾ ਲੱਗੂਗਾ ਹੁਣ ਕੀ ਕੀ ਕੰਡੀਸ਼ਨ ਆ ਉਹਨਾਂ ਦੀ।
ਚਲੋ ਪ੍ਰਮਾਤਮਾ ਮਿਹਰ ਕਰੇ, ਉਹਨਾਂ ਦਾ ਬਚਾਅ ਹੋਏ।
ਹਾਂਜੀ ਹਾਂਜੀ।
ਤਾਂ ਇੱਕ ਵਾਰ ਆਪਾਂ ਦੁਕਾਨਾਂ ਬਾਈ ਜੀ ਅੱਗੇ ਹੋ ਕੇ ਜ਼ਰੂਰ ਦਿਖਾ ਦਿੰਨੇ ਆ। ਆਜੋ। ਇਹ ਦੁਕਾਨਾਂ ਨੇ ਜਿਹੜੀਆਂ ਜਿਨ੍ਹਾਂ ਦਾ ਨੁਕਸਾਨ ਹੋਇਆ, ਇਹ ਕਾਹਦੀਆਂ ਦੁਕਾਨਾਂ ਸੀ ਔਰ ਇਹ 'ਚ ਕਾਹਦਾ ਕੰਮ ਚੱਲਦਾ ਸੀਗਾ ਜੀ? ਇਹ ਕਾਹਦੀਆਂ ਦੁਕਾਨਾਂ ਸੀਗੀਆਂ ਬਾਈ ਜੀ?
ਭਾਜੀ ਹੇਅਰ ਕਟਿੰਗ ਦੀ ਸੀਗੀ ਇਹ ਦੁਕਾਨ ਜੀ।
ਅੱਛਾ ਜੀ।
ਹਾਂਜੀ, ਇਹਦਾ ਨਹੀਂ ਦੂਜਾ ਲੈਂਟਰ ਵਾਲੀ ਦੁਕਾਨ ਦੇ ਸ਼ਟਰ ਟੁੱਟਿਆ ਅੰਦਰ, ਉਹ ਸਵੇਰ ਨੂੰ ਆਊਗਾ ਮੁੰਡਾ ਦੂਰ ਦਾ, ਦੂਰ ਦਾ ਤਿੰਨ ਚਾਰ ਪਿੰਡ ਛੱਡ ਕੇ। ਉਹ ਟੈਂਟ ਹਾਊਸ ਆ, ਉਹਨਾਂ ਦਾ ਬਚਿਆ ਕੱਖ ਨਹੀਂ ਬਾਈ। ਉਹ ਦੋ ਦੁਕਾਨਾਂ ਇਕੱਠੀਆਂ ਸੀ, ਉਹ ਸਭ ਕੁਝ ਲੋਸ ਆ। ਇੱਧਰ ਬੁਟੀਕ ਸੀ ਇਹਨਾਂ ਦੀ, ਉਹ ਵੀ ਟੋਟਲੀ ਭਾਜੀ ਮੈਨੂੰ ਲੱਗਦਾ ਵੀ ਉਹਨਾਂ ਦੇ ਘੱਟੋ ਘੱਟ 2-2.5 ਲੱਖ ਦਾ ਨੁਕਸਾਨ ਆ। ਉਹਨਾਂ ਦਾ ਕੈਸ਼ ਵੀ ਸੀਗਾ ਗੱਲੇ 'ਚ, ਉਹ ਕੈਸ਼ ਵੀ ਡਿਸਟਰੋਏ ਹੋ ਗਿਆ ਸਾਰਾ ਭਾਜੀ।
ਹੌਲੀ ਹੌਲੀ ਜੀ।
ਆ ਇਹਨਾਂ ਦਾ ਬਾਈ ਕੁਝ ਨਹੀਂ ਬਚਿਆ ਹੈਗਾ ਅੰਦਰ, ਟੋਟਲੀ ਲਾਸ ਹੋ ਗਿਆ। ਉੱਪਰ ਡਬਲ ਸਟੋਰੀ ਸੀਗਾ ਪੂਰਾ ਆਪਣਾ, ਜਿਹੜਾ ਟੈਂਟ ਦਾ ਸਮਾਨ ਸੀਗਾ ਚੰਗਾ ਕੋਸਟਲੀ ਸਾਰਾ ਸਮਾਨ A to Z Las ਹੋ ਗਿਆ ਆ।
ਧੂੰਆਂ ਹਲੇ ਤੱਕ ਨਿਕਲਦਾ, ਹਲੇ 3 ਘੰਟੇ ਹੋ ਗਏ ਨੇ ਅੱਗ ਲੱਗੀ ਨੂੰ ਧੂੰਆਂ।
ਹਾਂ ਹਾਂਜੀ, ਨਿਕਲਦਾ ਭਾਜੀ। ਹਾਂਜੀ
ਜੀ ਜੀ ਬਿਲਕੁਲ, ਇੱਕ ਵਾਰ ਤੁਹਾਨੂੰ ਧੂੰਆਂ ਜ਼ਰੂਰ ਦਿਖਾ ਦਿੰਨੇ ਆ ਕਿ ਧਮਾਕਾ ਇੰਨਾ ਜ਼ਬਰਦਸਤ ਸੀਗਾ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਇੱਥੇ ਪਹੁੰਚੀਆਂ ਨੇ, ਅੱਗ ਤੇ ਬੇਸ਼ੱਕ ਕਾਬੂ ਪਾਇਆ ਗਿਆ, ਪਰ ਧੂੰਆਂ ਦੇਖ ਸਕਦੇ ਹੋ, ਜਿਹੜੀ ਅੱਗ ਦਾ ਧੂੰਆਂ ਹੈ ਹਲੇ ਤੱਕ ਨਿਕਲ ਰਿਹਾ ਹੈ। ਬਾਈ ਜੀ, ਕਿੰਨੀ ਕੁ ਜਿਹੜੀ ਦੂਰੀ ਤੱਕ ਜਿਹੜੀ ਅੱਗ ਦੀ ਜਿਹੜੀ ਮਾਰ ਸੀਗੀ ਪਹੁੰਚ ਗਈ ਸੀ?
ਭਾਜੀ, ਘੱਟੋ ਘੱਟ 500 ਮੀਟਰ ਇੱਧਰ ਤਾਂ 500 ਕਿਲੋਮੀਟਰ ਦੇ ਲਪੇਟ ਤਾਂ ਭਾਜੀ ਆਈ ਗਿਆ ਏਰੀਆ, ਕਿਉਂਕਿ 500 ਮੀਟਰ ਇੱਧਰ ਤੇ 500 ਮੀਟਰ ਇੱਧਰ ਪੰਪ ਤੱਕ ਜੀ। ਹਾਂਜੀ ਹਾਂਜੀ।
ਜੀ ਜੀ
ਬਾਕੀ ਉਹ ਸਾਹਮਣੇ ਵੀ ਨੁਕਸਾਨ ਹੋਇਆ ਦੁਕਾਨਾਂ ਦਾ ਭਾਜੀ, ਉਹ ਜਿੰਨੀਆਂ ਸੀਗੀਆਂ ਬਾਲੇ ਵਾਲੀਆਂ ਦੁਕਾਨਾਂ ਸਭ ਟੋਟਲ ਲਾਸ ਹੋ ਗਈਆਂ ਭਾਜੀ।
ਬਿਲਕੁਲ, ਆਜੋ ਆਪਾਂ ਸਾਹਮਣੇ ਜਿਹੜੀਆਂ ਦੁਕਾਨਾਂ ਨੇ ਉਹ ਵੀ ਜ਼ਰੂਰ ਦਿਖਾ ਦਿੰਨੇ ਆ, ਕਿਉਂਕਿ ਇਹ ਜਿਹੜੀ ਮੰਦਭਾਗੀ ਘਟਨਾ ਘਟੀ ਹੈ, ਇੱਕ ਵਾਰ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਈਏ ਕਿ ਹੁਸ਼ਿਆਰਪੁਰ ਜ਼ਿਲ੍ਹੇ ਦਾ ਇਹ ਪਿੰਡ ਹੈ, ਜਲੰਧਰ ਹੁਸ਼ਿਆਰਪੁਰ ਰੋਡ ਤੇ ਮੰਡਿਆਲਾ ਪਿੰਡ ਪੈਂਦਾ ਹੈ। ਮੰਡਿਆਲਾ ਦੇ ਵਿੱਚ ਇਹ ਘਟਨਾ ਘਟੀ ਹੈ। ਤਾਂ ਜਿਹੜਾ ਇੱਕ ਗੈਸ ਵਾਲਾ ਟੈਂਕਰ ਸੀਗਾ, ਉਸ ਦੇ ਵਿੱਚ ਬਲੈਰੋ ਪਿਕਅਪ ਗੱਡੀ ਹਿੱਟ ਕਰਦੀ ਹੈ ਤਾਂ ਧਮਾਕਾ ਹੁੰਦਾ ਹੈ, ਬਲਾਸਟ ਹੁੰਦਾ ਹੈ। ਅਨੇਕਾਂ ਇਸ ਘਟਨਾ ਦੇ ਵਿੱਚ ਜਾਨਾਂ ਚਲੀਆਂ ਗਈਆਂ ਨੇ, ਤਾਂ ਮਾਲੀ ਨੁਕਸਾਨ ਬਥੇਰਾ ਹੋਇਆ ਲੋਕਾਂ ਦਾ, ਤੇ ਆਹ ਜਿਹੜੀ ਦੁਕਾਨ ਹੈ ਇਹਦਾ ਵੀ ਨੁਕਸਾਨ ਹੋ ਗਿਆ ਹੈ।
ਸੱਚੋਂ ਮਹੀਨਾ ਲੈਂਦੇ, ਸਿੱਧੀ ਗੱਲ ਆ।
ਜੀ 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 ਬਿਲਕੁਲ, ਹਾਂਜੀ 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 ਭਾਈ ਸਾਹਿਬ,
ਆ ਦੇਖੋ ਭਾਜੀ,
ਪ੍ਰਸ਼ਾਸਨ ਨੂੰ ਸਾਰਾ ਪਤਾ ਕੀ ਹੋ ਰਿਹਾ ਇੱਥੇ, ਬਲੈਕ ਹੋ ਰਹੀ ਹੈ ਏਰੀਆ 'ਚ ਪੂਰੀ। ਇਹ ਪ੍ਰਸ਼ਾਸਨ ਨੂੰ ਲੈ ਕੇ ਘੰਟੇ ਬਾਅਦ ਮਤਲਬ ਗੱਡੀਆਂ ਐਂਬੂਲੈਂਸ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਆਈਆਂ। ਸਾਰੇ ਏਰੀਆ 'ਚ ਪਤਾ ਬਲੈਕ ਹੋ ਰਹੀ ਏਰੀਆ 'ਚ ਗੈਸ ਦੀ।
ਬਿਲਕੁਲ, ਆਪਾਂ ਦੁਕਾਨਾਂ ਜ਼ਰੂਰ ਦਿਖਾ ਦਿੰਦੇ ਆ। ਬਾਈ ਜੀ, ਕਾਹਦੀ ਦੁਕਾਨ ਸੀਗੀ ਜੀ?
ਇਹ ਹਾਰਡਵੇਅਰ ਦੀ ਸੀਗੀ ਭਾਜੀ, ਹਾਰਡਵੇਅਰ ਜਾਂ ਬੈਟਰੀਆਂ ਦੀ ਸੀਗੀ, ਉਹ ਕਟਿੰਗ ਦੀ ਸੀਗੀ। ਉਹ ਵੀ ਦੁਕਾਨ ਦਾ ਟੋਟਲ ਲਾਸ, ਕਟਿੰਗ ਵਾਲੀ ਦਾ ਟੋਟਲ ਲਾਸ ਹੋ ਗਿਆ ਜੀ। ਉਹਦੀ ਵੀ ਛੱਤ ਡਿੱਗ ਪਈ ਆ, ਸਾਰਾ ਸਮਾਨ ਉਹਦਾ ਡਿਸਟਰੋਏ ਹੋ ਗਿਆ ਜੀ। ਆਹ ਦੂਜੀ ਸੀਗੀ ਦੁਕਾਨ ਬੈਟਰੀਆਂ ਦੀ, ਇਹਨਾਂ ਦਾ ਟੋਟਲੀ ਨੁਕਸਾਨ ਸਾਰਾ ਹੀ ਹੋ ਗਿਆ ਜੀ।
ਬਿਲਕੁਲ, ਇਹ ਪਿੱਛੇ ਕੰਧ ਸੀਗੀ ਇਸ ਦੁਕਾਨ ਦੇ?
ਹਾਂਜੀ ਹਾਂਜੀ, ਕੰਧ, ਹਾਂਜੀ ਕੰਧ ਬੈਕ ਸਾਈਡ ਖੁੱਲ ਗਈ ਹੈ ਪੂਰੀ। ਹਾਂਜੀ ਹਾਂਜੀ।
ਬਿਲਕੁਲ, ਇਸ ਦੁਕਾਨ ਦੇ ਪਿੱਛੇ ਜਿਹੜੀ ਕੰਧ ਸੀਗੀ ਉਹ ਵੀ ਧਮਾਕੇ ਦੇ ਨਾਲ ਟੁੱਟ ਗਈ ਹੈ, ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਹਾਲਾਂਕਿ ਜਿਹੜਾ ਇਹ ਮਾਲੀ ਨੁਕਸਾਨ ਦੱਸ ਰਹੇ ਨੇ, ਜੇ ਜਾਨੀ ਨੁਕਸਾਨ ਦੀ ਗੱਲ ਕਰੀਏ ਤਾਂ ਅਨੇਕਾਂ ਲੋਕ ਨੇ ਜਿਹੜੇ ਹੁਸ਼ਿਆਰਪੁਰ ਦੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕੀਤੇ ਹੋਏ ਨੇ।
ਅਨੇਕਾਂ ਲੋਕਾਂ ਨੂੰ ਸੀਰੀਅਸ ਹੋਣ ਕਾਰਨ ਸਿਵਲ ਹਸਪੀਟਲ ਹੁਸ਼ਿਆਰਪੁਰ ਤੋਂ ਹੋਰ ਜਿਹੜੇ ਹਸਪੀਟਲਸ ਨੇ ਜਾਂ ਪ੍ਰਾਈਵੇਟ ਹਸਪੀਟਲਸ ਨੇ, ਉਹਨਾਂ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਇਸ ਪੂਰੀ ਘਟਨਾ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ ਜਾਂ ਅਜਿਹੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਸਰਕਾਰ ਵੱਲੋਂ ਕਿਹੋ ਜਿਹੇ ਪ੍ਰਬੰਧ ਕਰਨੇ ਚਾਹੀਦੇ ਨੇ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।